ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵੈੜ ਤੋਕੜ ਗੱਭਣ ਦਿਖਾਵਾਂਗੇ। ਤੇ ਆਪਾਂ ਪਹੁੰਚੇ ਆ ਵੀਰ ਰੋਸ਼ਨ ਦੇ ਕੋਲ। ਆਜੋ ਕਰਦੇ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਆਜੋ ਰੋਸ਼ਨ ਜੀ।
ਸਤਿ ਸ਼੍ਰੀ ਅਕਾਲ ਜੱਗੀ ਵੀਰ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ।
ਹਾਂਜੀ, ਵਧੀਆ ਵਧੀਆ।
ਹੋਰ ਠੀਕ ਠਾਕ?
ਹਾਂਜੀ, ਵਧੀਆ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਨਾਮ ਰੋਸ਼ਨਵੀਰ ਸਿੰਘ, ਪਿੰਡ ਚਵਿੰਡਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ?
ਹਾਂਜੀ, ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ।
ਹਾਂਜੀ
ਅੱਜ ਦੀਵਾਲੀ ਦੀਆਂ ਆਫਰਾਂ ਤੁਸੀਂ ਦੇਣੀਆਂ?
ਹਾਂਜੀ।
ਠੀਕ ਹੈ, ਇੱਧਰੋਂ ਕਰੀਏ ਸ਼ੁਰੂਆਤ।
ਹਾਂਜੀ, ਇੱਧਰੋਂ ਕਰ ਲਓ।
ਠੀਕ ਹੈ, ਦੱਸਿਓ ਪਹਿਲੇ ਨੰਬਰ ਤੇ ਕਿੰਨਵਾਂ ਸੂਆ ਸੂਈ ਜੇ?
ਇਹ ਤੀਜਾ ਸੂਆ ਸੂਈ ਜੇ।
ਅੱਛਾ ਜੀ।
ਇਹਦੇ ਥੱਲੇ ਦਸ ਨੌ ਦਸ ਕਿਲੋ ਦੁੱਧ ਤਿਆਰ ਜੇ।
ਠੀਕ ਹੈ, ਲਓ ਜੀ ਸੂਆ ਤੀਸਰਾ ਤੇ ਨੌ ਤੋਂ ਦਸ ਲੀਟਰ ਜਿਹੜਾ ਦੁੱਧ ਤਿਆਰ ਆ। ਤੇ ਕੱਟੀ ਕੱਟਾ ਜੀ
ਉਹਦੇ ਮਗਰ ਉਹ ਬੱਚਾ ਜੇ ਇਹਦੇ ਮਗਰ ਉਹਦੇ ਮਗਰ ਮੇਰੇ ਹਿਸਾਬ ਨਾਲ ਕੱਟੀ ਆ।
ਹਿਸਾਬ ਨਾਲ। ਠੀਕ ਹੈ ਜੀ, ਫੀਮੇਲ ਕਾਫ ਜਿਹੜੇ ਖੋਲਿਓ ਬਾਈ ਜੀ।
ਖੋਲਿਆ ਪਾਣ ਵੀਰ ਜੀ, ਆਹ ਖੋਲੂਗੇ।
ਜਾਂ ਹੁਣ ਜਰਾ ਵੇਖ ਕੇ ਆ ਜੀ, ਕੱਟੀ ਕੱਟਾ?
ਚੱਲਣ ਦੋ, ਕੱਟੀ ਵੀ ਹੋਣੀ।
ਕੱਟੀ ਆ।
ਹਾਂ।
ਠੀਕ ਹੈ, ਲਓ ਜੀ ਫੀਮੇਲ ਕਾਫ। ਕਿੰਨਾ ਕੁ ਟਾਈਮ ਹੋ ਗਿਆ ਤੇਰਾ ਸੂਈ ਨੂੰ?
ਔਰ ਮੇਰੇ ਹਿਸਾਬ ਨਾਲ ਅੱਜ ਪੰਦਰਵਾਂ ਕੁ ਦਿਨ ਇਹਦਾ।
ਠੀਕ ਹੈ ਠੀਕ ਹੈ। ਲਓ ਜੀ ਦਸ ਪੰਦਰਾਂ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ। ਨੌ ਤੋਂ ਦਸ ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ। ਤੇ ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਕੱਦ ਕੁੱਦ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ। ਤੇ ਬਾਕੀ ਜਾਣਕਾਰੀ ਤੁਸੀਂ ਵੀਰ ਹਰਪਾਲ ਦੇ ਕੋਲੋਂ ਫੋਨ ਲਾ ਕੇ ਪੁੱਛ ਸਕਦੇ ਜੇ। ਕਿੱਥੇ ਗਿਆ ਪਾਪਾ ਅੱਜ?
ਉਹ ਅੱਜ ਗਏ ਜੇ ਉਧਰ ਹੀ ਫਿਰ।
ਅੱਛਾ, ਹਰਿਆਣੇ।
ਹਾਂਜੀ ਹਾਂਜੀ, ਹਰਿਆਣੇ ਘਲਾਤਾ ਸੀ।
ਠੀਕ ਹੈ ਠੀਕ ਹੈ। ਲਓ ਜੀ ਸਮਾਨ ਲੈਣ ਗਿਆ ਜੇ ਵੀਰ। ਬਾਕੀ ਥਣਾਂ ਦਾ ਸਾਈਜ਼ ਕਿਹਾ ਵੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਇਹਦਾ ਮੁੱਲ ਫਿਰ ਕੀ ਕਰਨਾ ਜੇ?
ਇਹਦਾ ਮੁੱਲ ਤੇ ਸੱਤਰ ਹਜ਼ਾਰ ਜੇ।
ਹਾਂਜੀ।
ਮੁੱਲ ਤੇ ਸੱਤਰ ਹਜ਼ਾਰ ਜੇ।
ਅੱਛਾ ਜੀ,
ਹਾਂਜੀ, ਹੁਣ ਤੁਸੀਂ ਦੱਸ ਦਿਓ ਫਿਰ ਕਿੰਨੇ ਦੀ ਦੇ ਦਈਏ?
ਕਰ ਦਈਏ ਆਪਾਂ ਜਾਇਜ਼ ਜਿਹਾ ਹੀ,
ਪੈਂਹਠ ਦੀ ਦੇ ਦਈਏ?
ਹੋਰ ਕਰ ਦਈਏ।
ਚਲੋ ਹੁਣ ਸੱਠ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਲਓ ਜੀ ਸੱਠ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ ਆ ਤੇ ਨੌ ਤੋਂ ਦਸ ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ। ਤੇ ਦੂਜੇ ਨੰਬਰ ਤੇ ਨੀਲੀ ਤੇ ਬੂਰੀ।
ਹੂੰ।
ਦੱਸਿਓ ਵੀਰ ਜੀ ਇਹਦੇ ਬਾਰੇ।
ਇਹਨੂੰ ਇਹਦਾ ਸੂਆ ਜੇ, ਇਹਦਾ ਵੀ ਦੂਜਾ ਸੂਆ ਜੇ।
ਅੱਛਾ ਜੀ।
ਇਹਦੇ ਥੱਲੇ ਦਸ ਤੋਂ ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਵੀ ਤਿਆਰ ਆ।
ਅੱਛਾ ਜੀ।
ਇਹਦੇ ਮਗਰ ਆ ਬੱਚਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ ਦਸ ਤੋਂ ਗਿਆਰਾਂ ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਆ। ਤੇ ਖੋਲ ਦਿਓ ਬਾਈ ਜੀ ਇਹਨੂੰ ਵੀ। ਤੇ ਚੱਡਾ ਚੁੱਡਾ ਲਾਗੇ ਨੂੰ ਚੈੱਕ ਕਰਾਉਂਦੇ ਆ। ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਆਹ ਨੋਕ ਵਾਲਾ ਥਣ ਲੱਗਾ ਪਿਆ ਵਾ। ਇਹਦੇ ਪਿੱਛੇ ਵੀ ਕੱਟੀ ਕੱਟਾ?
ਇਹਦੇ ਵੇਖਣਾ ਪੈਣਾ ਫਿਰ, ਇਹਦੇ ਮਗਰ ਵੀ ਕੱਢ।
ਠੀਕ, ਕੱਟੀ ਆ ਗਈ ਹੈ। ਲਓ ਜੀ ਫੀਮੇਲ ਕਾਫ ਤੇ ਪਿਓਰ ਆ ਗਈ ਹੈ ਨੀਲੀ ਤੇ ਪੂਰੀ ਸੂਲ ਤੱਕ ਜਿਹੜੀਆਂ ਨਿਸ਼ਾਨੀਆਂ ਕਵਰ ਕਰਦੀ ਆ। ਦਸ ਤੋਂ ਗਿਆਰਾਂ ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਆ। ਥੋੜਾ ਜਿਹਾ ਜਵਾਕ ਦਾ ਕਰਦੀ ਆ।
ਲਓ ਜੀ, ਲਾਗੇ ਨੂੰ ਚੈੱਕ ਕਰਾਉਂਦੇ ਆ ਥਣਾਂ ਦਾ ਸਾਈਜ਼ ਗੈਪ ਤੇ ਮਗਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਨੇ ਆ। ਇਹਦਾ ਮੁੱਲ ਭਾਜੀ ਫਿਰ?
ਮੁੱਲ ਤੇ ਇਹਦਾ ਵੀਰ ਜੀ ਪਚਾਸੀ ਹਜ਼ਾਰ ਜੇ।
ਅੱਛਾ ਜੀ,
ਹਾਂਜੀ, ਹੁਣ ਤੁਸੀਂ ਦੱਸ ਦਿਓ ਫਿਰ ਕਿੰਨੇ ਦੀ ਦੇ?
ਕਰ ਦਈਏ ਵੀ ਜਾਇਜ਼ ਜੇ ਤੇ
ਅੱਸੀ ਦੀ ਦੇ ਦਈਏ?
ਇਹ ਵੀ ਹਾਂ ਨਾ ਹੀ ਕਰ ਦਈਏ।
ਇਹ ਪੂਰੇ ਪਝੱਤਰ ਹਜ਼ਾਰ ਦੀ ਦੇ ਦੇਣੀ ਜਿਹੜੀ।
ਠੀਕ ਹੈ, ਠੀਕ ਹੈ। ਲਓ ਜੀ, ਪੂਰੇ ਪਝੱਤਰ ਹਜ਼ਾਰ ਦੀ ਲੈਣ ਦੇਣ ਵਾਲਾ ਬਾਈ ਕਹਿੰਦਾ ਕਿ ਮੁੱਲ ਕੀਤਾ ਅੱਜ ਆਪਾਂ। ਤੇ ਤੀਜੇ ਨੰਬਰ ਤੇ ਆ ਗਈ ਜੇ ਤੋਕੜ ਗੱਬਣ ਵੈੜ।
ਹਾਂਜੀ, ਇਹ ਤਿੰਨਾਂ ਮਹੀਨਿਆਂ ਦੀ ਤੋਕੜ ਗੱਭਣ ਜੇ, ਇਹਦੇ ਥੱਲੇ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਤਿਆਰ ਜੇ।
ਭਾਜੀ ਇਹ ਦੱਸਿਓ ਇਹਦੇ ਬਾਰੇ। ਅੱਛਾ ਜੀ, ਅੱਛਾ ਜੀ,
ਹਾਂਜੀ, ਆਪਣਾ ਡਾਕਟਰ ਲਿਆ ਸਕਦੇ ਆ ਤੇ ਚੈੱਕ ਵੀ ਕਰਾ ਸਕਦੇ ਆ।
ਠੀਕ ਆ।
ਤੇ ਇਹਨਾਂ ਜਦੋਂ ਸੱਜਰੀ ਤੇ ਚਾਲੀ ਤੋਂ ਪੰਤਾਲੀ ਕਿਲੋ ਦੁੱਧ ਆਪ ਚਵਾਇਆ ਹੈ।
ਅੱਛਾ ਜੀ,
ਹਾਂਜੀ
ਸੱਜਰ ਨੇ।
ਹਾਂਜੀ
ਠੀਕ ਹੈ, ਠੀਕ ਹੈ। ਲਓ ਜੀ, ਸੱਜਰ ਦਾ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਬਾਈ ਦੱਸਦਾ ਵਾ। ਤੇ ਇਸ ਟਾਈਮ ਤਿੰਨ ਮਹੀਨੇ ਦੀ ਚੈੱਕ ਪਾਸ ਤੇ ਤੇਰਾਂ ਚੌਦਾਂ ਲੀਟਰ।
ਹਾਂਜੀ, ਤੇਰਾਂ ਚੌਦਾਂ ਕਿਲੋ ਹੁਣ ਤਿਆਰ ਜੇ।
ਠੀਕ ਆ, ਖੋਲ ਦਿਓ ਬਾਈ ਜੀ ਇਹਨੂੰ ਵੀ ਫਿਰ। ਲਓ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵੈਨ, ਕੱਲਾ ਕੱਲਾ ਲੱਗਾ ਪਿਆ ਵਾ।
ਇਹਦੇ ਝੱਪੂ ਝੁੱਪੂ ਪਾਉਣ ਵਾਲੇ ਤਾਂ ਵਧੀਆ ਸੋਹਣੀਆਂ ਲੱਗਣੀਆਂ, ਇਹ ਝੱਪੂ ਨਹੀਂ ਪਏ।
ਅੱਛਾ ਜੀ, ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਇਹਦੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ। ਹਾਂਜੀ, ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ। ਇਹ ਕਿੰਨਵੇਂ ਸੂਏ ਲਈ ਗਾਂ ਹੁਣ ਗੱਭਣ ਆ?
ਇਹ ਹੁਣ ਇਹ ਤੀਜੇ ਸੂਏ ਦੀ ਗੱਭਣਾ।
ਠੀਕ ਹੈ, ਠੀਕ ਹੈ। ਲਓ ਜੀ, ਤੀਸਰੇ ਸੂਏ ਲਈ ਗੱਭਣ ਜੇ। ਤੇ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਚੱਡੇ ਤੇ ਕਾਫੀ ਆ ਗਈਆਂ। ਤੇ ਇਹਦਾ ਮੁੱਲ ਬਾਈ ਜੀ?
ਮੁੱਲ ਤੇ ਇਹਦਾ ਵੀ ਪੰਤਾਲੀ ਹਜ਼ਾਰ ਜੇ।
ਅੱਛਾ ਜੀ,
ਹਾਂਜੀ, ਤੇ ਤੁਸੀਂ ਦੱਸ ਦੋ ਕਿੰਨੇ ਦੇ ਦਈਏ?
ਇਹ ਵੀ ਹਾਂ ਨਾ ਹੀ ਫਿਰ
ਚਾਲੀ ਦੀ ਦੇ ਦਈਏ?
ਕਰ ਦਈਏ ਚਾਲੀਆਂ ਅੰਦਰ।
ਚਲੋ ਪੈਂਤੀ ਹਜ਼ਾਰ ਦੀ ਇਹ ਵੀ ਜਿਹੜੀ ਦੇ ਹੀ ਦੇਣੀ ਆ।
ਠੀਕ ਆ। ਲਓ ਜੀ, ਪੈਂਤੀ ਹਜ਼ਾਰ ਦੀ ਤੋਕੜ ਗੱਭਣ ਤੇ ਸੱਜਰ ਦਾ ਜਿਹੜਾ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਵਾ। ਤੇ ਬਾਕੀ ਜਿਹੜੀ ਇੱਧਰ ਆਪਾਂ ਦੂਜੇ ਨੰਬਰ ਤੇ ਦਿਖਾਈ ਨੀਲੀ ਤੇ ਬੂਰੀ, ਇਹ ਵੀ ਬਿਲਕੁਲ ਅਜੇ ਨਵੀਂ ਝੋਟੀ ਆ। ਚਲੋ ਇਹ ਵੀ ਕੋਈ ਸਾਂਭਣ ਵਾਲਾ ਭਰਾ ਲੈ ਜਾਊ, ਦੁੱਧ ਦੁੱਧ ਚੰਗਾ ਕੱਢੀ ਜਾਊਗੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਇਹ ਇਹ ਝੋਟੀ ਸਾਂਭੀ ਨਹੀਂ ਗਈ।
ਜੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।